ਤਰਨਤਾਰਨ ਦੇ ਨੋਸਹਿਰਾ ਪੰਨੂਆ ਬਾਈਪਾਸ ਚੌਂਕ ਦੇ ਕੋਲ ਇੱਕ ਘਰ ਵਿੱਚ ਅੱਗ ਲੱਗਣ ਕਾਰਨ ਇੱਕ ਔਰਤ ਦੀ ਮੌਤ ਅਤੇ ਇੱਕ ਬੱਚਾ ਜ਼ਖਮੀ ਹੋ ਗਿਆ। ਘਟਨਾ ਦੀ ਸੂਚਨਾ ਮਿਲਣ ਤੇ ਪੁਲਿਸ ਮੌਕੇ ਤੇ ਪੁੱਜੀ ਅਤੇ ਜ਼ਖਮੀ ਬੱਚੇ ਨੂੰ ਤਰਨਤਾਰਨ ਸਿਵਲ ਹਸਪਤਾਲ ਇਲਾਜ ਲਈ ਭੇਜਿਆ ਗਿਆ। ਲੋਕਾਂ ਵੱਲੋਂ ਦੱਸਿਆ ਗਿਆ ਕਿ ਇਹ ਹਵਾਈ ਪਟਾਕੇ ਬਣਾਉਣ ਦਾ ਕਥਿਤ ਕੰਮ ਕਰਦੇ ਸਨ ਅਤੇ ਅੱਗ ਲੱਗਣ ਨਾਲ ਸੜੇ ਸਮਾਨ ਵਿੱਚ ਹਵਾਈ ਪਟਾਕੇ ਨਜ਼ਰ ਆ ਰਹੇ ਹਨ।
ਇਹ ਅੱਗ ਲੱਗੀ ਉਹ ਵੀ ਪਟਾਕੇ ਬਣਾਉਂਦੇ ਹੀ ਤੇ ਉਹ ਪਟਾਕਿਆਂ ਨੂੰ ਲੱਗੀ। ਮੈਂ ਤਾਂ ਆਪ ਮਹਾਂ ਬਚਿਆ, ਮੇਰੇ ਉੱਤੇ ਆਣ ਕੇ, ਅਜੇ ਮੈਂ ਆਣ ਕੇ ਬੈਠਾ ਤੇ ਉੱਤੇ ਆਣ ਕੇ ਡਿੱਗੇ ਆ ਚਾਰ ਪੰਜ। ਤੇ ਪਟਾਕੇ ਬਣਾਉਂਦੇ ਆ ਤਾਂ ਲਾਇਸੈਂਸ ਕੋਈ ਨਹੀਂ ਤੇ ਨਾ ਕੋਈ ਇਹਨਾਂ ਕੋਲ ਹੈਗਾ ਵਾ, ਤੇ ਇਹ ਕਿਤੇ ਕਦੇ ਦੇ ਬਣਾਉਂਦੇ, ਅੱਜ ਕਿਤੇ ਨਵੇਂ ਆ। ਇਹਨਾਂ ਨੂੰ ਤਾਂ ਸਾਲੋਂ ਵੀ ਉੱਤੇ ਹੋ ਗਿਆ ਵਾ ਨੁਕਸਾਨ। ਹੁਣ ਵੇਖ ਲਓ, ਮੈਂ ਤਾਂ ਡੰਗਰ ਹੀ ਮਹਾਂ ਕੱਢੇ ਆ ਤੇ ਆਹ ਪਰਾਲੀ ਪਰੂਲੀ ਮੇਰੀ ਸੜੀ ਤੇ ਕੋਠਾ ਮਹਾਂ ਬਚਿਆ, ਮੁਲਕ ਪੈ ਗਿਆ ਤੇ।
ਪਟਾਕੇ ਉੱਤੇ ਬਣਾਉਂਦਾ ਸੀ, ਪਤਾ ਨਹੀਂ ਭਰਾਵਾ ਕਿਸ ਤਰ੍ਹਾਂ ਅੱਗ ਲੱਗ ਗਈ ਆ। ਉਧਰੋਂ ਜਦੋਂ ਮੁੰਡੇ ਭੱਜੇ ਆ, ਉੱਤੋਂ ਉਤਰੇ ਆ, ਸਾਡੇ ਪਰਾਲੀ ਤੇ ਛਾਲਾਂ ਮਾਰੀਆਂ ਤੇ ਇੱਧਰ ਪਰਾਲੀ ਨੂੰ ਵੀ ਲੱਗ ਗਈ। ਨੁਕਸਾਨ ਇੱਕ ਜਨਾਨੀ ਮਰ ਗਈ ਆ ਨਾ, ਕੁੜੀ ਆਈ ਸੀ ਪਟਾਕੇ ਬਣਾਉਣ, ਉਹ ਮਰ ਗਈ। ਮੈਂ ਤੇ ਕੁਦਰਤੀ ਮੈਂ ਕਿਹਾ ਪਟਾਕਾ ਪਿਆ ਇਧਰੋਂ, ਟਾਇਰ ਪਾਟਾ, ਮੈਂ ਤੇ ਉੱਥੇ ਜਾਣਦੀ, ਮੇਰੇ ਤੋਂ ਤੇ ਨਿਕਲਿਆ ਨਹੀਂ ਜਾਣਾ। ਇਹ ਬੈਠੇ ਇੱਥੇ ਹੀ, ਮੰਜਾ ਡੱਠਾ ਸੀ ਇਹਨਾਂ ਤੇ, ਤਿੰਨ ਚਾਰ ਆਣ ਕੇ ਵੱਜੇ, ਇਹ ਵੀ ਧੂਈ ਤੇ ਘੜੀਸੀ ਦੇ ਨਿਕਲੇ ਜਦੋਂ, ਤੇ ਉਧਰੋਂ ਮੁੰਡਿਆਂ ਨੇ ਜਦੋਂ ਛਾਲਾਂ ਮਾਰੀਆਂ, ਪਰਾਲੀ ਉਹ ਉੱਥੋਂ ਤੱਕ ਲੱਗੀ ਸੀ ਨਾ। ਵਾਹੀਆਂ ਜਿਹੜੀਆਂ ਬਣਾਉਂਦੇ ਨੇ, ਵਾਹਵਾ ਸਾਲ ਹੀ ਹੋ ਚੱਲਿਆ ਕਿ ਬਣਾਉਂਦਿਆਂ ਨੂੰ।